ਮੇਰਾ ਚੈਨਲ B K T V ਬਾਰਾਂ ਅਠੱਤਰ YouTube ਤੇ। ਤਾਂ ਮੈਂ YouTube ਬੇਨਤੀ ਕਰਦਾ ਕਿ ਮੈਂ ਜਾਣ ਬੁੱਝ ਕੇ ਕੋਈ ਵੀਡੀਓ ਕਿਸੇ ਦੀ ਚੁੱਕ ਕੇ ਨਹੀਂ ਕਦੇ ਪਾਈ। ਕੋਈ ਭੁਲੇਖੇ ਨਾਲ ਪੈ ਜੇ ਤਾਂ ਮੈਂ ਗੱਲ ਕਹਿ ਨਹੀਂ ਸਕਦਾ। ਨਾ ਹੀ ਮੈਂ ਕਦੇ ਕੋਈ ਗਲਤ ਵੀਡੀਓ ਪਾਈ ਏ। ਮੇਰੀਆਂ ਤਕਰੀਬਨ ਆਪਦੀਆਂ ਵੀਡੀਓ ਹੁੰਦੀਆਂ ਨੇ ਜਾਂ ਗੁਰੂ ਮਹਾਰਾਜ ਦੀਆਂ ਵੀਡੀਓ ਹੁੰਦੀਆਂ ਨੇ, ਹੋਰ ਮੈਂ ਕੋਈ ਜਾਣ ਬੁੱਝ ਕੇ ਕੋਈ ਵੀਡੀਓ ਅਪਲੋਡ ਨਹੀਂ ਕੀਤੀ। ਤਾਂ ਮਿਹਰਬਾਨੀ ਕਰਕੇ YouTube ਨੂੰ ਬੇਨਤੀ ਏ ਕਿ ਮੇਰਾ ਚੈਨਲ ਵਾਪਸ ਕੀਤਾ ਜਾਏ। ਗਲਤੀ ਇਨਸਾਨ ਤੋਂ ਹੀ ਹੁੰਦੀ ਏ, ਕਿਉਂਕਿ ਚੈਨਲ ਚਲਾਉਣਾ ਤੇ ਬਣਾਉਣਾ ਬਹੁਤ ਔਖਾ ਹੈ। ਬਾਕੀ ਇੰਨੇ ਅਸੀਂ ਪੜ੍ਹੇ ਨਹੀਂ ਹੈਗੇ ਵੀ ਸਾਨੂੰ ਚੈਨਲ ਦੀਆਂ ਹਰ ਗੱਲਾਂ ਬਾਰੇ ਪਤਾ ਹੈ। ਕਈ ਚੀਜ਼ਾਂ ਦਾ ਸਾਨੂੰ ਨਹੀਂ ਵੀ ਚੈਨਲ ਦਾ ਪਤਾ, ਪਰ ਅੱਗੇ ਤੋਂ ਅਸੀਂ ਉਹ ਜਿਹੜੀ ਜ਼ਿੰਮੇਵਾਰੀ ਸਮਝਾਂਗੇ, ਜ਼ਿੰਮੇਵਾਰੀ ਸਮਝ ਕੇ ਤੇ ਜ਼ਰੂਰ ਜੋ ਵੀ ਚੈਨਲ ਦੀ ਪਾਲਣਾ ਹੈ, ਉਹ ਪਾਲਣਾ ਅਸੀਂ ਕਰਾਂਗੇ। ਮਿਹਰਬਾਨੀ ਕਰਕੇ ਮੇਰਾ B K T V channel ਵਾਪਸ ਕੀਤਾ ਜਾਏ। ਜੋ ਵੀ ਕਾਨੂੰਨ ਦੀ ਪਾਲਣਾ, ਉਹ ਪਾਲਣਾ ਬਿਲਕੁਲ ਕਰਾਂਗੇ। ਸਤਿ ਸ੍ਰੀ ਅਕਾਲ ਜੀ।